ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਮੇਰੇ ਲਾਈਵ 'ਚ ਤੁਹਾਡਾ ਵੀਰ ਜੀ ਸਾਰੇ ਵੀਰਾਂ ਦਾ ਸਵਾਗਤ ਹੈ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਦੇਸ਼ ਵਿਦੇਸ਼ ਦੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਵੀਰ ਜੀ ਜੁੜ ਜਾਓ ਆਪਣੇ ਲਾਈਵ। ਟਾਈਮ ਵੱਜ ਗਏ 6 ਮਿੰਟ, 6 ਵੱਜ ਗਏ ਤੇ 6 ਮਿੰਟ ਹੋ ਗਏ ਜੋ, ਤੇ ਆਪਣਾ ਜੁੜ ਜਾਓ ਵੱਧ ਤੋਂ ਵੱਧ, ਤੇ ਆਪਾਂ ਹੋਏ ਹਾਂ ਲਾਈਵ। ਤੇ ਜੁੜੋ ਆਪਣੇ ਨਾਲ ਵੀਰ ਜੀ ਵੱਧ ਤੋਂ ਵੱਧ, ਕਰੀ ਜਾਓ ਕਮੈਂਟ, ਕਰੀ ਜਾਓ ਲਾਈਕ, ਕਰੀ ਜਾਓ ਤੇ ਆਪਣੇ ਭਰਾ ਜੁੜੋ ਵੱਧ ਤੋਂ ਵੱਧ ਆਪਣੇ ਨਾਲ। ਤੁਹਾਨੂੰ ਪਤਾ ਹੁਣ ਧੁੰਦ ਪੈਣ ਲੱਗੀ ਪੰਜਾਬ ਦੇ ਵਿੱਚ, ਭਾਰੀ ਮੀਂਹ ਦੀ ਸੰਭਾਵਨਾ।
ਉਧਰ ਮੇਰੀ ਤੀਵੀਂ ਵੀ ਤੁਰੀ ਫਿਰਦੀ।
ਕਰੀ ਜਾਓ ਵੀਰ ਜੀ ਕਮੈਂਟ, ਕਰੀ ਜਾਓ ਲਾਈਕ, ਕਰੀ ਜਾਓ ਨਾਲ ਨਾਲ।
ਹਾਂਜੀ, ਆ ਕੀ ਆ? ਲੱਕ your Ram Ram ji. ਕੀ ਆ?
ਰਾਮ ਜੀ।
ਨਹੀਂ ਆ ਗਿਆ। Your ਬਾਈ 8 ਜੀ। ਹੈਲੋ ਹੈਲੋ ਵੀਰ ਜੀ, ਕਰੋ ਕਮੈਂਟ ਕਰੋ, ਲਾਈਕ ਕਰੋ, ਵੱਧ ਤੋਂ ਵੱਧ ਕਮੈਂਟ ਕਰ ਦਿਓ ਵੱਧ ਤੋਂ ਵੱਧ।
ਹੈਂ?
ਕਿੱਥੇ ਪਤਾ ਲਾ, ਕਿੱਥੇ ਪਤਾ ਲਾ?
ਕੀ?
ਕਿੱਥੇ ਪਤਾ ਲਾ, ਕਿੱਥੇ ਪਤਾ ਲਾ?
ਕਰੀਏ ਜੀ, ਕਿੱਥੋਂ ਬੋਲਦੇ ਪਏ ਤੁਸੀਂ? ਅੰਡਰ ਯੂਸਰ।
ਨਹੀਂ, ਅੰਡਰ ਜੂਸਰ ਨਹੀਂ ਆ, ਅਨਨੋਨ ਯੂਜ਼ਰ।
ਕਰ ਦਿਓ, ਕਰ ਦਿਓ, ਕਰ ਦਿਓ ਵੀਰ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਜੁੜ ਜਾਓ ਵੱਧ ਤੋਂ ਵੱਧ ਆਪਣੇ ਨਾਲ। ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ, ਜੁੜਨ ਵੱਧ ਤੋਂ ਵੱਧ, ਤੇ ਹੋਰ ਨਵੇਂ ਜਿਹੜੇ ਨਵੇਂ ਵੀਰ ਜੁੜਦੇ ਆ ਤੇ ਨਾਲ ਨਾਲ ਕਮੈਂਟ ਕਰੀ ਜਾਓ, ਨਾਲ ਨਾਲ ਲਾਈਕ ਕਰੀ ਜਾਓ ਤੇ ਜੁੜ ਜਾਓ ਆਪਣੇ ਨਾਲ ਵੱਧ ਤੋਂ ਵੱਧ ਵੀਰ ਜੀ। ਰੇਂਜ ਘੱਟ ਨਹੀਂ ਇੱਥੇ ਹੁਣ।
ਉਧਰਲੇ ਬੰਨੇ ਚੱਲ ਜਾਂਦੇ ਹੋ।
ਜੁੜ ਜਾ, ਜੁੜ ਜਾ, ਜੁੜ ਜਾ ਵੀਰ ਜੀ, ਕਮੈਂਟ ਕਰੀ ਜਾਓ, ਲਾਈਕ ਕਰੀ ਜਾਓ।
ਰੇਂਜ ਤਾਂ ਹੋਈ ਆ ਹੁਣ, ਕੋਈ ਨਹੀਂ, ਵੱਧ ਜਾਣੀ ਨਾ, ਸਾਰੇ ਲੋਕੀ ਤਾਂ ਲੱਗੇ ਹੋਣੇ ਨੇ ਸਾਰੇ।
ਕਮੈਂਟ ਕਰ ਦਿਓ, ਲਾਈਕ ਕਰ ਦਿਓ। ਤੁਹਾਨੂੰ ਪਤਾ ਧੁੰਦ ਪੈਣੀ ਸਟਾਰਟ ਹੋ ਗਈ ਪੰਜਾਬ ਦੇ ਵਿੱਚ, ਸਵੇਰੇ ਸ਼ਾਮ ਧੁੰਦ ਹੁੰਦੀ ਹੁਣ। ਤੇ ਆਪਣਾ ਜਿਹੜਾ ਵੀਰ ਜਾਣਾ ਨੇੜੇ ਦੂਰ ਨੌਕਰੀ ਕਰਦੇ, ਧਿਆਨ ਨਾਲ ਆਉਣ ਜਾਣ ਆਪਣਾ ਵੀਰ, ਤੇ ਬਾਕੀ ਜੁੜਨ ਆਪਣੇ ਨਾਲ ਵੱਧ ਤੋਂ ਵੱਧ। ਵੀਰ ਜੀ ਕਰ ਦਿਓ ਕਮੈਂਟ, ਕਰ ਦਿਓ ਕਮੈਂਟ, ਕਰੀ ਜਾਓ, ਲਾਈਕ ਕਰੀ ਜਾਓ। ਨਾਲ ਨਾਲ ਆਪਣੇ ਭਰਾ ਜਿਹੜੇ ਜੁੜਦੇ ਆ, ਪਲੀਜ਼ ਕਮੈਂਟ ਲਾਈਕ ਜ਼ਰੂਰ ਕਰੋ ਤੇ ਨਾਲ ਨਾਲ ਆਪਣੇ ਦੱਸੋ ਵਿਚਾਰ ਤੇ ਨਾਲ ਨਾਲ ਆਪਣੇ ਪੇਜ ਨੂੰ ਕਰਿਓ ਫੋਲੋ। ਆਪਣੇ ਪੇਜ ਦਾ ਨਾਂ ਹੈਗਾ Randhawa PB46, ਹਾਂਜੀ, ਗੁਰਪ੍ਰੀਤ ਸਿੰਘ। ਹਾਂਜੀ ਹਾਂਜੀ ਸਰ ਜੀ, ਕਿੱਦਾਂ? ਵਧੀਆ ਵਧੀਆ, ਠੀਕ ਠਾਕ ਵੀਰ ਜੀ, ਹੋਰ ਤੁਸੀਂ ਸੁਣਾਓ, ਠੀਕ ਠਾਕ ਜੋ? ਸਿਰਾ ਜੀ। ਕਰ ਦਿਓ, ਕਰ ਦਿਓ ਵੀਰ ਜੀ, ਕਮੈਂਟ ਕਰੀ ਜਾਓ, ਲਾਈਕ ਕਰੀ ਜਾਓ ਆਪਣੇ ਭਰਾ। ਤੇ ਤੁਸੀਂ ਆਪਣੇ ਵਿਚਾਰ ਦੱਸ ਸਕਦੇ ਜੋ ਤੇ ਬਾਕੀ ਤੁਸੀਂ ਮੌਸਮ ਬਾਰੇ ਦੱਸੋ। ਗੁਰਪ੍ਰੀਤ ਸਿੰਘ ਜੀ, ਕਿੱਥੋਂ ਹੋ ਤੁਸੀਂ ਭਾਜੀ? ਆਪਾਂ ਵੀਰ ਜੀ ਹੈਗੇ ਤਰਨ ਤਾਰਨ ਤੋਂ।
ਆਪਾਂ ਵੀ ਜੀ ਹੈਗੇ ਤਰਨ ਤਾਰਨ ਸਾਹਿਬ ਤੋਂ, ਤੁਸੀਂ ਕਿੱਥੋਂ ਜੋ? ਤੇ ਨਾਲ ਨਾਲ ਵੀ ਜੀ ਲਾਈਕ ਕਰ ਦਿਓ ਤੇ ਪੇਜ ਨੂੰ ਕਰਿਓ ਜ਼ਰੂਰ ਆਪਣੇ ਨੂੰ ਫੋਲੋ। ਆਪਣੇ ਪੇਜ ਦਾ ਨਾਂ Randhawa PB46। ਹਾਂਜੀ ਹਾਂਜੀ, ਰਿਨ ਕੁਮਾਰ ਹੈਲੋ ਜੀ। ਹਾਂਜੀ ਗੁਰਪ੍ਰੀਤ ਸਿੰਘ ਜੀ, ਮੈਂ ਸ਼ੋ ਓਏ ਆਈ ਉਰਾਂ ਕਮੈਂਟ ਪੜ੍ਹੀ ਮੈਂ ਤੋ ਕਰੀਆ ਕਰੀਆ ਕਰੀ ਕਮੈਂਟ ਕਰੀਆ, ਲਾਈਕ ਕਰੀਆ ਆਪਣੇ ਭਰਾ ਵੱਧ ਤੋਂ ਵੱਧ ਕਮੈਂਟ ਕਰ ਦਿਓ, ਲਾਈਕ ਕਰ ਦਿਓ ਆਪਣੇ ਭਰਾ। ਹੈਲੋ ਜੀ, ਆ ਗਿਆ ਰਿਨੂ ਕੁਮਾਰ ਹੈਲੋ ਜੀ। ਨਵੇਂ ਦੇ ਵੀ ਜੀ ਲਾਈਕ ਜ਼ਰੂਰ ਕਰੀ ਜਾਓ ਨਾਲ ਨਾਲ।
ਹੈਲੋ। ਰਾਜਵੀਰ ਕੌਰ।
ਰਾਜਵੀਰ ਕੌਰ ਜੀ, ਯਾਨੀ ਭੈਣੇ ਨਾਲ ਲਾਈਕ ਕਰੀ ਜਾਓ, ਕਮੈਂਟ ਕਰੀ ਜਾਓ, ਨਾਲ ਨਾਲ ਲਾਈਕ ਕਰੀ ਜਾਓ, ਲਾਈਕ ਜ਼ਰੂਰ ਕਰੋ ਨਾਲ ਨਾਲ ਤੇ ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰਿਓ।
ਹਾਂਜੀ, ਹੈਲੋ ਹੈਲੋ।
ਆਪਣੇ ਪੇਜ ਦਾ ਨਾਂ Randhawa PB46।
ਕਿੱਥੋਂ ਆਂਦੇ? ਗੁਰਪ੍ਰੀਤ ਸਿੰਘ ਕਹਿੰਦੇ ਕਿੱਥੋਂ?
ਉਹ ਮੈਂ ਦੱਸਦਾ ਆ ਗਈ, ਮੈਂ ਆ ਗਿਆ ਮੈਂ ਭਾਜੀ।
ਅੱਛਾ। ਹਾਂ।
ਆ
ਅੱਛਾ, ਮੇਰਾ ਸਹੁਰੇ ਆ ਭਾਜੀ, ਉਹ ਆਂਦਾ ਮੇਰੇ ਸਹੁਰੇ ਉੱਥੇ।
ਮੈਂ ਅੰਮ੍ਰਿਤਸਰ ਤੋਂ ਭਾਜੀ, ਖਾਲਸਾ ਕਾਲਜ ਦਾ ਹਾਂ ਭਾਜੀ। ਕਿ ਮੈਂ ਕਾਲਜ ਅੰਮ੍ਰਿਤਸਰ ਤੋਂ ਖਾਲਸਾ ਕਾਲਜ ਲਾਗੋਂ।
ਅੱਛਾ ਅੱਛਾ। ਹੂੰ। ਅੱਛਾ ਅੱਛਾ, ਠੀਕ, ਓਕੇ।
ਤੁਹਾਡੇ ਖਾਲਸਾ ਕਾਲਜ ਦੇ ਇਹ ਗਲੀ ਹੈਗਾ ਨਾ 13 13 ਦੁਕਾਨ ਸੀ, ਉੱਥੋਂ ਕੱਪੜੇ ਕੁਪੜੇ ਲੈ ਕੇ ਆਉਣੇ ਹੁੰਦੇ।
ਹਾਂ, ਤੇਰਾ ਤੇਰਾ ਮੋਦੀ ਖਾਨਾ।
13 13 ਮੋਦੀ ਖਾਨਾ ਨਹੀਂ ਹੈਗਾ, ਨਾਲ ਹੀ ਖਾਲਸਾ ਕਾਲਜ ਵਾਲੀ ਪਹਿਲੀ ਗੇਟ ਦੇ ਨਾਲ ਦੀ ਗਲੀ ਜਿਹੜੀ, ਉੱਥੋਂ। ਹਾਂਜੀ ਹਾਂਜੀ ਭੈਣੇ, ਜੇ ਨਵੇਂ ਤੇ ਜ਼ਰੂਰ ਆਪਣੇ ਲਾਈਕ ਕਰ ਦਿਓ ਨਾਲ ਨਾਲ ਤੇ ਨਾਲ ਨਾਲ ਆਪਣੇ ਪੇਜ ਨੂੰ ਫੋਲੋ ਕਰਿਓ ਜੀ। ਆਪਣੇ ਪੇਜ ਦਾ ਨਾਂ Randhawa PB46। Gurpreet ਜੀ, ਐਸ ਜੀ, ਅੱਛਾ ਜੀ ਭਾਜੀ, ਹਾਂਜੀ ਹਾਂਜੀ।
ਅੱਛਾ ਭਾਜੀ। ਆਹੋ, ਠੀਕ ਕਹਿੰਦੇ ਨਾ।
ਹਾਂਜੀ ਠੀਕ ਹੈ ਜੀ। ਜੁੜ ਜਾ ਜੁੜ ਜਾ ਵੀਰ ਜੀ, ਕਮੈਂਟ ਕਰੀ ਜਾਓ, ਤਗੜੇ ਲਾਈਕ ਕਰੀ ਜਾਓ, ਜੁੜ ਜਾਓ ਵੱਧ ਤੋਂ ਵੱਧ ਆਪਣੇ ਨਾਲ, ਕਮੈਂਟ ਲਾਈਕ ਸ਼ੇਅਰ ਕਰੋ ਜ਼ਰੂਰ, ਆਪਣੇ ਪੇਜ ਨੂੰ ਕਰਿਓ ਫੋਲੋ।
ਹੂੰ।
ਕੀ ਕਿੱਦਾਂ ਭਾਜੀ?
ਕੀ ਕਰਦੇ ਭਾਜੀ ਤੁਸੀਂ?
ਆਪਣੇ ਵੀਰ ਜੀ ਖੇਤੀਬਾੜੀ ਦਾ ਕੰਮ ਹੈ ਜੀ। ਹਾਂਜੀ, ਕਿਲਾ ਕਿਉਂ ਕਿਉਂ ਕੰਮ ਖੇਤੀਬਾੜੀ ਦਾ।
ਕੰਮ। ਖੇਤੀਬਾੜੀ ਵੀ ਕੰਮ ਹੀ ਆ। ਮਾਲ ਡੰਗਰ ਦਾ ਕੰਮ ਹੀ ਆ।
ਆਹੋ, ਨਵੀਂ ਕੰਮ ਹੀ ਆ।
ਅੱਛਾ ਜੀ। ਅੱਛਾ ਜੀ, ਵਧੀਆ ਹਾਂ।
ਅੱਛਾ ਜੀ, ਵਧੀਆ ਹੈ। ਤੁਸੀਂ ਕੀ ਕਰਦੇ ਜੋ?
ਮੀ ਵਰਕ।
ਹੂੰ, ਵਰਕ।
ਕੀ ਲਿਖਿਆ?
ਸਾਰਿਆਂ ਦਾ ਆਹੋ ਵੀ ਵਰਕ ਫਰੋਮ ਵੀ ਕਰ ਵੀ ਸਾਰਿਆਂ ਦਾ ਹੀ ਆ।
ਹਾਂਜੀ ਹਾਂਜੀ ਹਾਂਜੀ।
ਹੂੰ।
ਅਸੀਂ ਕੁਝ ਨਹੀਂ ਜੀ।
ਤੁਸੀਂ ਨੀ ਕੁਛ ਕਰਦੇ?
ਅਸੀਂ ਕੁਝ ਨਹੀਂ ਕਰਦੇ। ਹਾਂਜੀ ਹਾਂਜੀ।
ਹਾਂ।
ਵਾਹਿਗੁਰੂ ਜੀ। ਠੀਕ ਆ, ਵਾਹਿਗੁਰੂ ਜੀ। ਜੁੜ ਜਾਓ, ਜੁੜ ਜਾਓ, ਜੁੜ ਜਾਓ, ਕਰੀਆ ਕਰੀਆ ਕਮੈਂਟ, ਲਾਈਕ ਕਰੀਆ ਨਾਲ ਨਾਲ ਆਪਣੇ ਭਰਾ ਜੁੜੋ ਵੱਧ ਤੋਂ ਵੱਧ ਆਪਣੇ ਨਾਲ ਹੋਰ। ਜਿੰਨੇ ਜੁੜੇ ਜੁੜੋ ਵੱਧ ਤੋਂ ਵੱਧ ਵੀਰ ਜੀ, ਜੁੜੋ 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 ਜੁੜੋ, ਲਾਈਕ ਕਰੀ ਜਾਓ, ਕਮੈਂਟ ਕਰੀ ਜਾਓ, ਪੇਜ ਨੂੰ ਕਰੋ ਫੋਲੋ ਆਪਣੇ ਨੂੰ।
ਮੈਂ ਵੀਡੀਓ ਬਣਾ
ਤਰਨ ਤਾਰਨ ਦੇ ਵੀਰਾ, ਤਰਨ ਤਾਰਨ ਤੋਂ।
ਤਰਨ ਤਾਰਨ ਕਿੱਥੇ ਜਾ ਕਰਕੇ, ਕਿੱਥੇ ਕੁ ਜਾ ਕਰਕੇ ਆਂਦੇ ਤੁਸੀਂ ਰਹਿੰਦੇ?
ਆਪਣਾ ਵੀ ਜੀ ਪਿੰਡ ਹੀ ਆ ਨਾਲ, 2-3 ਕਿਲੋਮੀਟਰ ਹੈਗਾ। ਹਾਂਜੀ ਹਾਂਜੀ।
ਪਿੰਡ।
ਸਕੂਲ ਕੋ ਮੈਂ ਜਾਣਦਾ ਆਪਣਾ ਗੁਰਪ੍ਰੀਤ ਸਿੰਘ।
ਸਕੂਲ ਕਿਹੜਾ?
ਸਕੂਲ ਕਿਹੜਾ ਵੀਰ ਜੀ ਕਹਿੰਦੇ ਤੁਸੀਂ? ਕਿਹੜਾ ਪਿੰਡ ਹੈ?
ਹਾਂਜੀ ਹਾਂਜੀ। ਸ਼ਹਿਰ ਹੀ ਆ ਸਾਡਾ, ਕਾਹਦਾ ਪਿੰਡ ਹੈ ਨਾ।
ਪਿੰਡ ਦਾ ਸ਼ਹਿਰ ਹੀ ਆ ਤੇ।
ਹਾਂ, ਸਾਡੇ ਕਲੋਨੀਆਂ ਹੋ ਗਈਆਂ ਇੱਥੇ।
ਆਹ।
ਪੈਲੀ ਤੇ ਰਹਿ ਨਹੀਂ ਗਈ, ਕੱਟੀ ਜਾਂਦੇ ਪਲਾਟ।
ਹੂੰ। ਕਰੀ ਜਾ ਕਰੀ ਜੀ, ਕਮੈਂਟ ਕਰੀ ਜਾਓ, ਲਾਈਕ ਕਰੀ ਜਾਓ।
ਲੋਕ ਸਭਾ ਪਾਰਟੀ ਤਰਨ ਤਾਰਨ। ਹਾਂਜੀ। ਕਿਹੜਾ?
ਆਹ ਫੜਾ ਕਿੱਥੇ ਹੁਣ?
ਕਿਹੜਾ ਪਿੰਡ ਹੈ ਜੀ? ਪਿੰਡ ਦਾ ਦੱਸ ਲੈਂਦੇ।
ਕਿਹੜਾ ਪਿੰਡ ਵੀਰ ਜੀ ਆਪਣਾ? ਪੰਡੋਰੀ ਗੋਲਾ ਜੀ।
ਮੈਂ ਕਿਹੜੇ ਹਾਂ, ਮੈਂ ਤੂੰ ਪੜ੍ਹਦੀ ਵੇ।
ਕਰ ਕਰਦਾ ਕਰਦਾ, ਲਾਈਕ ਕਰਦਾ, ਕਮੈਂਟ ਕਰ ਦੋ।
ਪੜ੍ਹ ਮਾੜਾ ਮੋਟਾ ਪੜ੍ਹ ਲੈਂਦਾ।
ਕੀ?
ਪੜ੍ਹ ਲੈਂਦਾ ਕਿ ਨਹੀਂ?
ਕੀ? ਮੈਂ ਨਹੀਂ ਆਖਿਆ ਆਪਣੇ ਬੜੇ ਜਾਣਾ ਕਹੀ ਉਹਨੂੰ ਸੱਦ ਲੈ।
ਤੁਸੀਂ ਕੀ ਕਿੱਥੋਂ ਦੇ ਨਿੱਕੇ ਮੋਟੇ ਪੜ੍ਹ ਲੈਂਦੇ?
ਓਕੇ ਜੀ। ਆਵਾਜ਼ ਘੱਟ ਕਰ ਓਏ। ਮੈਂ ਤਾਂ ਇੱਧਰ ਆ ਓਏ। ਕਰੀ ਜਾ, ਕਰੀ ਜਾ, ਕਮੈਂਟ ਕਰੀ ਜਾਓ, ਲਾਈਕ ਕਰੀ ਜਾਓ ਵੀਰ ਜੀ, ਜਿਹੜੇ ਨਵੇਂ ਜੁੜਨ। ਓਮਕਾਰ ਸਿੰਘ ਜੀ, ਹਾਏ ਜੀ। ਹਾਂਜੀ ਹਾਂਜੀ ਹਾਂਜੀ। ਓਮਕਾਰ ਸਿੰਘ ਜੀ, ਲਾਈਕ ਕਰ ਦਿਓ ਨਾਲ ਨਾਲ। ਆ ਜਾ ਓਏ, ਆ ਜਾ। ਹਾਂਜੀ ਹਾਂਜੀ ਵੀਰ ਜੀ, ਕਰੋ ਕਮੈਂਟ ਕਰੋ, ਲਾਈਕ ਕਰੋ ਨਾਲ ਨਾਲ। ਓਮਕਾਰ ਸਿੰਘ, ਕਿੱਦਾਂ ਹੋ? ਵਧੀਆ ਜੀ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਹੋ?
ਕਰੀ ਜਾ, ਕਰੀ ਜਾ, ਕਮੈਂਟ ਕਰੀ ਜਾਓ। ਕਰੀ ਜਾ, ਕਰੀ ਜਾ, ਕਮੈਂਟ ਕਰੀ ਜਾ, ਲਾਈਕ ਕਰੀ ਜਾ ਵੀਰ ਜੀ ਨਾਲ ਨਾਲ। ਜੁੜ ਜਾਓ, ਜੁੜ ਜਾਓ, ਜੁੜ ਜਾਓ ਵੀਰ ਜੀ, ਕਰੀ ਜਾਓ ਕਮੈਂਟ, ਕਰੀ ਜਾਓ, ਲਾਈਕ ਕਰੀ ਜਾਓ ਨਾਲ ਨਾਲ। ਜੁੜ ਜਾ, ਜੁੜਿਆ ਵੀ, ਕਮੈਂਟ ਕਰੀ ਜਾਓ, ਲਾਈਕ ਕਰੀ ਜਾਓ ਨਾਲ ਨਾਲ। ਕਰ ਦੋ, ਕਰ ਦੋ, ਕਮੈਂਟ ਕਰ ਦੋ, ਲਾਈਕ ਕਰ ਦੋ ਵੀਰ ਜੀ ਨਾਲ ਨਾਲ। ਕਮੈਂਟ ਕਰੀ ਜਾਓ, ਲਾਈਕ ਕਰੀ ਜਾਓ ਵੀਰ ਜੀ ਨਾਲ ਨਾਲ। ਜੁੜ ਜਾਓ, ਜੁੜ ਜਾਓ, ਜੁੜ ਜੁੜ ਜਾਓ ਵੀਰ ਜੀ, ਜੁੜੀ ਜਾਓ, ਕਰੀ ਜਾਓ ਕਮੈਂਟ, ਕਰੀ ਜਾਓ ਲਾਈਕ, ਕਰੀ ਜਾਓ। ਤੇ ਫੜਾਈ ਮੈਂ।